ਸਤਿ ਸ੍ਰੀ ਅਕਾਲ ਦੋਸਤੋ, ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਸਾਰੀਆਂ ਰਵਾਇਤੀ ਪਾਰਟੀਆਂ ਆਪੋ ਆਪਣਾ ਜਿਹੜਾ ਰਣਨੀਤੀ ਹੈ ਉਹ ਤਿਆਰ ਕਰ ਰਹੀਆਂ ਨੇ। ਇਸ ਦੇ ਸਬੰਧ ਦੇ ਵਿੱਚ ਸਾਬਕਾ ਮੁੱਖ ਮੰਤਰੀ Captan Amrinder singh, ਜੋ ਕਾਂਗਰਸ ਨੂੰ ਛੱਡ ਕੇ ਜਿਨ੍ਹਾਂ ਨੇ BJP ਦਾ ਪੱਲਾ ਫੜਿਆ ਸੀ, ਉਹਨਾਂ ਨੇ ਸਰਗਰਮੀ ਦਿਖਾਉਂਦੇ ਹੋਏ ਇੱਕ ਜਿਹੜਾ ਬਿਆਨ ਹੈ ਉਹ ਮੀਡੀਆ ਦੇ ਉੱਪਰ ਦਿੱਤਾ ਹੈ, ਜਿਹਦੇ ਕਰਕੇ ਪੰਜਾਬ ਦੀ ਜਿਹੜੀ ਸਿਆਸਤ ਹੈ ਉਹ ਹੋਰ ਗਰਮਾ ਗਈ ਹੈ। ਔਰ ਜਿਹੜੀ ਭਾਜਪਾ ਹੈ ਉਹਨਾਂ ਦੇ ਇਸ ਬਿਆਨ ਨੂੰ ਕਿਸ ਤਰੀਕੇ ਨਾਲ ਲੈਂਦੀ ਹੈ ਹਾਈ ਕਮਾਨ, ਕਿਉਂਕਿ ਉਹਨਾਂ ਨੇ ਆਪਣੇ ਵੱਲੋਂ ਇੱਕ ਜਿਹੜਾ ਸੁਝਾਅ ਉਹ ਦਿੱਤਾ ਹੈ। ਬੇਸ਼ੱਕ ਪਹਿਲਾਂ ਵੀ ਦਬਵੀਂ ਸੁਰ ਦੇ ਵਿੱਚ ਜਿਹੜੇ ਪੁਰਾਣੇ ਜਿਸ ਵੇਲੇ ਅਕਾਲੀ ਭਾਜਪਾ ਦਾ ਜਿਹੜਾ ਗੱਠਜੋੜ ਸੀ ਉਸ ਨੂੰ ਲੈ ਕੇ ਬੇਸ਼ੱਕ ਦਬਵੀਂ ਸੁਰ ਦੇ ਵਿੱਚ ਜਿਹੜੇ ਉਸ ਸਰਕਾਰ ਦੇ ਵਿੱਚ ਮੰਤਰੀ ਰਹੇ ਸਨ ਉਹ ਵੀ ਬਿਆਨ ਦਿੰਦੇ ਰਹੇ ਨੇ, ਪਰ ਇਹ ਇਸ ਬਿਆਨ ਨੂੰ ਕਾਫੀ ਹੁਣ ਅਹਿਮ ਮੰਨਿਆ ਜਾ ਰਿਹਾ ਹੈ, ਕਿਉਂਕਿ ਜਿਹੜੀਆਂ ਚੋਣਾਂ ਬਿਲਕੁਲ ਸਿਰ ਤੇ ਆ ਚੁੱਕੀਆਂ, ਜਿਸ ਨੂੰ ਲੈ ਕੇ ਸਾਰੀਆਂ ਪਾਰਟੀਆਂ ਨੇ ਆਪਣੀਆਂ ਰਣਨੀਤੀਆਂ ਵੀ ਤੈਅ ਕਰਨੀਆਂ ਔਰ ਆਪਣੇ ਕੈਂਡੀਡੇਟ ਵੀ ਤੈਅ ਕਰਨੇ ਆ ਕਿ ਕਿਹੜੇ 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 ਕੈਂਡੀਡੇਟ ਦੀ ਕਿੱਥੋਂ ਕਿੱਥੋਂ ਲੋਕਾਂ ਦੇ ਵਿੱਚ ਹਰਮਨ ਪਿਆਰਤਾ ਹੈ, ਜਿਸ ਦੇ ਕਰਕੇ ਇਹ ਜਿਹੜੀ ਸੀਟ ਹੈ ਉਹ ਜਿੱਤੀ ਜਾ ਸਕੇ। ਅਬ ਹੁਣ ਗੱਲ ਕਰਦੇ ਹਾਂ ਕਿ ਭਾਜਪਾ ਦਾ ਜਿਹੜੇ Captan Amrinder singh ਨੇ ਇਹ ਬਿਆਨ ਕਿਉਂ ਤੇ ਕਿਸ ਐਂਗਲ ਤੋਂ ਦਿੱਤਾ ਹੈ। ਉਹਨਾਂ ਨੇ ਇਹ ਗੱਲ ਕਹੀ ਕਿ ਪੰਜਾਬ ਦੇ ਜਿਹੜੇ ਕਿਸਾਨ ਹੈ, ਕਿਉਂਕਿ ਸੈਂਟਰ ਦੀ ਸਰਕਾਰ BJP ਨੇ ਤਿੰਨ ਜਿਹੜੇ ਖੇਤੀ ਕਾਨੂੰਨ ਬਿੱਲ ਜਿਹੜੇ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਹਦੇ ਕਰਕੇ ਕਿਸਾਨ ਲੰਮਾ ਸਮਾਂ ਧਰਨੇ ਦੇ ਉੱਪਰ ਦਿੱਲੀ ਦੇ ਵਿੱਚ ਰਹੇ ਨੇ। ਉਹਨਾਂ ਨੇ ਕਿਹਾ ਕਿ ਉਹਦੇ ਕਰਕੇ ਜਿਹੜੇ ਪੰਜਾਬ ਦੇ ਵਿੱਚ ਉਹਨਾਂ ਦੀ ਜਿਹੜੀ ਸਾਖ ਹੈ BJP ਦੀ, ਉਹਨੂੰ ਕਾਫੀ ਧੱਕਾ ਲੱਗਿਆ ਸੀ। ਭਾਵ ਕਿ ਇਹਨਾਂ ਦਾ ਜਿਹੜਾ ਵੋਟ ਬੈਂਕ ਸੀ ਉਹ ਕਾਫੀ ਘਟਿਆ ਪੰਜਾਬ ਦੇ ਵਿੱਚ, ਕਿਉਂਕਿ ਕਿਸਾਨਾਂ ਨੇ ਉਹ ਬਿੱਲਾਂ ਦੇ ਕਰਕੇ ਵਿਰੋਧ ਜਤਾਇਆ ਸੀ। ਇਸ ਦੇ ਨਾਲ ਹੀ Akali Dal ਦੇ ਨਾਲ ਪੰਜਾਬ ਦੇ ਵਿੱਚ BJP ਦਾ ਗੱਠਜੋੜ ਸੀ, ਪਰ ਇਹ ਗੱਠਜੋੜ ਟੁੱਟਿਆ ਕਿਉਂ? ਇਹ ਇਸ ਕਰਕੇ ਟੁੱਟਿਆ ਸੀ ਕਿ ਜਿਹੜਾ ਪਹਿਲਾਂ ਬੇਸ਼ੱਕ ਪੰਜਾਬ ਤੋਂ ਇਹੀ ਰਿਪੋਰਟ ਦਿੱਤੀ ਜਾਂਦੀ ਰਹੀ ਕਿ ਜਿਹੜੇ ਕਿਸਾਨ ਨੇ ਉਹ ਬਿੱਲ ਦੇ ਬਿੱਲਾਂ ਦੇ ਖਿਲਾਫ ਨਹੀਂ ਹਨ, ਪਰ ਜਦੋਂ ਇੱਕਦਮ ਧਰਨੇ ਸ਼ੁਰੂ ਹੋ ਗਏ ਤਾਂ Akali Dal ਨੇ ਆਪਣਾ ਜਿਹੜਾ ਸੈਂਟਰ ਦੇ ਵਿੱਚ ਮੰਤਰੀ ਸੀ ਬੀਬੀ ਹਰਸਿਮਰਤ ਕੌਰ ਬਾਦਲ, ਉਹਨਾਂ ਨੇ ਵੀ ਅਸਤੀਫਾ ਦਿੱਤਾ ਸੀ ਔਰ ਉਸ ਤੋਂ ਬਾਅਦ ਇਹ ਗੱਲ ਜਤਾਈ ਗਈ ਸੀ ਕਿ ਅਸੀਂ ਵੀ ਇਹਨਾਂ ਬਿੱਲਾਂ ਦਾ ਜਿਹੜਾ ਹੈ ਉਹ ਵਿਰੋਧ ਕਰਦੇ ਹਾਂ, ਜਿਸ ਨੂੰ ਚੱਲਦਿਆਂ ਇਹਨਾਂ ਨੇ ਜਿਹੜੀ ਆਪਣਾ ਗੱਠਜੋੜ ਸੀ ਉਹ BJP ਦੇ ਨਾਲੋਂ ਤੋੜ ਦਿੱਤਾ ਸੀ। ਹੁਣ ਜਿਹੜਾ Captan Amrinder singh ਦਾ ਬਿਆਨ ਹੈ ਉਸ ਨੂੰ ਕਾਫੀ ਅਹਿਮ ਮੰਨਿਆ ਜਾਂਦਾ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪੰਜਾਬ ਵਿੱਚ BJP ਨੂੰ ਸ਼੍ਰੋਮਣੀ Akali Dal ਦੀ ਲੋੜ ਹੈ, ਪੰਜਾਬ 'ਚ ਸਰਕਾਰ ਬਣਾਉਣ ਲਈ Akali Dal ਦੇ ਨਾਲ ਜਿਹੜਾ ਗੱਠਜੋੜ ਹੈ ਉਹ ਜ਼ਰੂਰੀ ਹੈ। ਇਹ ਗੱਲਾਂ ਪਹਿਲਾਂ ਜਿਵੇਂ ਸੁਰਜੀਤ ਕੁਮਾਰ ਜਿਆਣੀ ਜੋ ਗੱਠਜੋੜ ਦੇ ਵਿੱਚ ਉਦੋਂ ਮੰਤਰੀ ਸਨ, ਉਹਨਾਂ ਨੇ ਵੀ ਦਬਵੀਂ ਸੁਰ ਦੇ ਵਿੱਚ ਇਹ ਆਵਾਜ਼ ਉੱਥੋਂ ਤੱਕ ਪਹੁੰਚਾਈ ਸੀ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਲੋਕ ਸਭਾ ਦਾ ਇਲੈਕਸ਼ਨ ਹੋਇਆ ਸੀ ਉਹਦੇ ਵਿੱਚ ਵੀ। ਔਰ ਹੁਣ ਇਹ ਗੱਲ Captan Amrinder singh ਨੇ ਵੀ ਕਹੀ ਹੈ ਕਿ ਦੋ ਹਜ਼ਾਰ ਸਤਾਈ ਦੀ ਦੀਆਂ ਚੋਣਾਂ ਦੇ ਵਿੱਚ ਸੱਤਾ ਦੇ ਵਿੱਚ ਆਉਣ ਦੇ ਲਈ ਗੱਠਜੋੜ ਤੋਂ ਬਿਨਾਂ ਹੋਰ ਕੋਈ ਵੀ ਜਿਹੜਾ ਉਹ ਰਾਹ ਨਹੀਂ ਹੈ। ਉਹਨਾਂ ਤਰਕ ਦਿੱਤਾ ਕਿ ਪੂਰੇ ਪੰਜਾਬ ਵਿੱਚ ਜਿਹੜਾ BJP ਦਾ ਕੇਡਰ ਉਹ ਅਜੇ ਤੱਕ ਪੂਰੀ ਤਰ੍ਹਾਂ ਸੰਗਠਿਤ ਨਹੀਂ ਕੀਤਾ ਜਾ ਸਕਿਆ। ਜੇ ਲੋਕ ਸਭਾ ਚੋਣਾਂ ਇਕੱਠੇ ਲੜਦੇ, ਜਿਹੜੀਆਂ ਪਹਿਲਾਂ ਹੋ ਚੁੱਕੀਆਂ ਹਨ, ਤਾਂ ਸੱਤ ਅੱਠ ਸੀਟਾਂ ਜ਼ਰੂਰ ਜਿਹੜੀ ਅਕਾਲੀ ਭਾਜਪਾ ਗੱਠਜੋੜ ਜਿੱਤ ਸਕਦਾ ਸੀ। ਉਹਨਾਂ ਨੇ ਕਿਹਾ ਕਿ ਅਕਾਲੀਆਂ ਵੱਲੋਂ ਅਲੱਗ ਲੜਨ ਤੇ ਔਰ BJP ਵੱਲੋਂ ਅਲੱਗ ਲੜਨ ਤੇ ਦੋਨਾਂ ਪਾਰਟੀਆਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ ਦੋਨਾਂ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਸੀ ਉਹ ਜਿੱਤ ਨਹੀਂ ਸਕੇ। ਉਹਨਾਂ ਕਿਹਾ ਕਿ ਪੰਜਾਬ ਦੇ ਦਿਹਾਤੀ ਖੇਤਰਾਂ ਵਿੱਚ ਭਾਜਪਾ ਦਾ ਕੋਈ ਆਧਾਰ ਨਹੀਂ ਹੈ। ਉਹਨਾਂ ਨੇ ਇਹ ਗੱਲ ਇਸ ਐਂਗਲ ਤੋਂ ਹੀ ਕਹੀ ਹੈ ਕਿਉਂਕਿ ਜਿਹੜਾ ਦਿਹਾਤੀ ਖੇਤਰ ਦੇ ਵਿੱਚ ਕਿਸਾਨਾਂ ਦੀ ਵੋਟ ਹੈ ਔਰ ਕਿਸਾਨ ਖਾਸਾ ਨਾਰਾਜ਼ ਨੇ BJP ਤੋਂ, ਜੋ ਖੇਤੀ ਕਾਨੂੰਨ ਬਿੱਲਾਂ ਦਾ ਕਰਕੇ। ਔਰ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਪਰ Akali Dal ਦਾ ਆਧਾਰ ਹੈ ਪਿੰਡਾਂ ਦੇ ਵਿੱਚ, ਕਿਸਾਨਾਂ ਦੇ ਵਿੱਚ, ਇਸ ਲਈ ਦੋਵਾਂ ਨੂੰ ਇੱਕ ਦੂਜੇ ਦੀ ਜ਼ਰੂਰਤ ਹੈ, ਤਾਂ ਹੀ ਪੰਜਾਬ ਦੇ ਵਿੱਚ ਜਿਹੜੀ ਉਹ ਸਰਕਾਰ ਬਣ ਸਕਦੀ ਹੈ। ਉਹਨਾਂ ਕਿਹਾ ਕਿ ਇਹ ਮੇਰਾ ਨਿੱਜੀ ਤਜਰਬਾ ਹੈ ਕਿ ਜੇਕਰ ਭਾਜਪਾ ਦਾ Akali Dal ਨਾਲ ਗੱਠਜੋੜ ਨਹੀਂ ਹੁੰਦਾ ਤਾਂ ਫਿਰ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਬਣਾਉਣੀ ਭੁੱਲ ਜਾਓ। ਇਹ ਉਹਨਾਂ ਨੇ ਸੁਝਾਅ ਸੈਂਟਰ ਸਰਕਾਰ BJP ਨੂੰ, ਹਾਈ ਕਮਾਨ ਨੂੰ ਦਿੱਤਾ। ਇਹ ਵੀ ਦੱਸ ਦਈਏ ਕਿ ਕੈਪਟਨ ਪਹਿਲਾਂ ਵੀ ਗੱਠਜੋੜ ਦੀ ਪੈਰਵੀ ਕਰਦੇ ਰਹੇ ਹਨ ਕਿ ਗੱਠਜੋੜ ਦੇ ਨਾਲ ਹੀ ਪੰਜਾਬ ਦੇ ਵਿੱਚ BJP ਕਿਸੇ ਤਰੀਕੇ ਨਾਲ ਜਿਹੜੀ ਹੈ ਪੈਰ ਉਹ ਆਪਣੇ ਜਮਾ ਸਕਦੀ ਹੈ। ਇਸ ਨੂੰ ਲੈ ਕੇ Akali Dal ਦੀ ਭਾਜਪਾ ਨਾਲ ਪਰਦੇ ਦੇ ਪਿੱਛੇ ਗੱਲਬਾਤ ਵੀ ਚੱਲਦੀ ਰਹੀ ਹੈ, ਪਰ ਕਿਸੇ ਕਾਰਨਾਂ ਕਰਕੇ ਜਿਹੜਾ ਉਹ ਗੱਠਜੋੜ ਨਹੀਂ ਹੋ ਸਕਿਆ। ਜਿਹੜੇ ਉਹ ਬਿੱਲ ਸਨ, ਖੇਤੀ ਕਾਨੂੰਨ ਬਿੱਲ, ਉਹਨਾਂ ਨੂੰ ਲੈ ਕੇ ਹੀ ਜਿਹੜਾ ਪੰਜਾਬ ਦੇ ਵਿੱਚ ਕਿਸਾਨ ਜਿਹੜਾ ਵਰਗ ਹੈ ਉਹ ਨਾਰਾਜ਼ ਹੈ ਭਾਜਪਾ ਦੇ ਨਾਲ। ਅਗਰ Captan Amrinder singh ਦੇ ਸੁਝਾਅ ਦੇ ਸੁਝਾਅ ਨੂੰ ਮੰਨਦਿਆਂ ਹੋਇਆਂ ਅਗਰ ਹਾਈ ਕਮਾਨ ਇਸ ਪਾਸੇ ਵੱਲ ਸੋਚਦੀ ਹੈ ਤਾਂ ਫਿਰ ਸੀਟਾਂ ਦੀ ਵੰਡ ਨੂੰ ਲੈ ਕੇ ਕਾਫੀ, ਜਿਵੇਂ ਪਹਿਲਾਂ ਇਹਨਾਂ ਦੇ ਕੁਝ ਸੀਟਾਂ ਜਿਹੜੀਆਂ ਪੰਦਰਾਂ ਤੋਂ ਵੀਹ ਜਿਹੜੀਆਂ ਅਕਾਲੀ ਭਾਜਪਾ ਗੱਠਜੋੜ ਦੇ ਵਿੱਚ BJP ਨੂੰ ਮਿਲ ਜਾਂਦੀਆਂ ਸਨ, ਉਹ ਦੁਬਾਰਾ ਫਿਰ ਉਹਨਾਂ ਨੂੰ ਮਿਲਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ। ਇਸ ਨੂੰ ਦੇਖਦਿਆਂ ਹੋਇਆਂ high command, BJP high command ਇਸ ਨੂੰ ਇਸ ਬਿਆਨ ਨੂੰ ਕਿਸ ਤਰੀਕੇ ਨਾਲ ਲੈਂਦੀ ਹੈ, ਕਿ ਉਹ ਇਸ ਬਿਆਨ ਦੇ ਉੱਪਰ ਗੌਰ ਕਰਦੀ ਹੈ ਜਾਂ ਇਹ Captan Amrinder singh ਦਾ ਨਿੱਜੀ ਜਿਹੜਾ ਸਲਾਹ ਹੈ ਉਸ ਨੂੰ ਮੰਨਦਿਆਂ ਹੋਇਆਂ ਇੱਥੇ ਹੀ ਛੱਡ ਦਿੰਦੀ ਹੈ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਧੰਨਵਾਦ।